ਮਿੱਤਰੋ, ਅੱਜ ਆਪਾਂ ਜਿਹੜੀ ਇਮਾਰਤ ਦੇ ਵਿੱਚ ਪਹੁੰਚੇ, ਆਪਣੀ ਪੁਰਾਤਨ ਇਮਾਰਤ ਆਪਣੇ ਪੰਜਾਬ ਦੇ ਵਿੱਚ ਹੀ, ਉਹ ਹੈਗੀ ਨੌਂ ਸੌ ਸਾਲ ਪੁਰਾਣੀ। ਅੱਜ ਆਪਾਂ ਇਸ ਨੌਂ ਸੌ ਸਾਲ ਪੁਰਾਣੀ ਇਮਾਰਤ ਦਾ ਤੁਹਾਨੂੰ ਇਤਿਹਾਸ ਦੱਸਾਂਗੇ, ਪਰ ਵੇਖਣ ਨੂੰ ਨਹੀਂ ਲੱਗੇਗੀ ਇਹ ਨੌਂ ਸੌ ਸਾਲ ਪੁਰਾਣੀ, ਪਰ ਆਪਣੀ ਜਿਹੜੀ ਪੰਜਾਬ ਸਰਕਾਰ, ਪੰਜਾਬ ਟੂਰਿਜ਼ਮ ਸਰਕਾਰ ਨੇ ਇਹਨੂੰ ਰੈਨੋਵੇਟ ਕਰਤਾ, ਬਹੁਤ ਵਧੀਆ ਵੀ ਸੰਭਾਲ ਕੇ ਰੱਖ ਲਈ ਵੀ ਨੌਂ ਸੌ ਸਾਲ ਪੁਰਾਣੀ ਇਮਾਰਤ ਇਹ ਜਿਹੜੀ ਮੈਂ ਤੁਹਾਨੂੰ ਵਿਖਾਉਣ ਲੱਗਾ। ਤੇ ਇਹ ਗਿਆਰ੍ਹਵੀਂ ਜਾਂ ਬਾਰ੍ਹਵੀਂ ਸਦੀ ਦੇ ਵਿੱਚ ਤਿਆਰ ਹੋਈ ਵਾ। ਸੋ ਦੇ ਵਲੌਗ ਨਾਲ ਇਵੇਂ ਕੰਟੀਨਿਊ ਬਣੇ ਰਹੇ ਤੇ ਆਜੋ ਮਿੱਤਰੋ ਅੰਦਰ। ਇਸ ਇਮਾਰਤ ਦਾ ਨਾਮ ਹੈ Hadira. ਖਾਸ ਕਰਕੇ ਜਦੋਂ ਯਾਰ ਪੁਰਾਣੇ ਜ਼ਮਾਨੇ ਹੁੰਦੇ ਸੀਗੇ, ਮੁਗਲਾਂ ਦੇ ਜ਼ਮਾਨੇ ਹੁੰਦੇ ਸੀਗੇ, ਉਹ ਆਪਦੇ ਮਨੋਰੰਜਨ ਵਾਸਤੇ ਨਾ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਜੈਕਟ ਲਿਆਉਂਦੇ ਹੁੰਦੇ ਸੀਗੇ। ਤੇ ਕਈਆਂ ਦੇ ਪੁਲ ਕੰਜਰੀ ਹੋ ਗਿਆ, ਕਈ Hadira ਹੋ ਗਿਆ, ਵੀ ਆਪਦੇ ਮਨੋਰੰਜਨ ਵਾਸਤੇ ਯਾਰ। ਜਿਵੇਂ ਅੱਜ ਦੇ ਜ਼ਮਾਨੇ ਦੇ ਵਿੱਚ ਆਪਾਂ ਐਲ ਈ ਡੀ ਲਿਆਉਣੇ, ਟੀ ਵੀ ਲਿਆਉਣੇ, ਫੋਨ ਲਿਆਉਣੇ ਵੱਡੇ ਵੱਡੇ, ਉਦੋਂ ਰਾਜੇ ਮਹਾਰਾਜੇ ਆਪਦਾ ਮਨੋਰੰਜਨ ਕਰਨ ਵਾਸਤੇ ਇਵੇਂ ਦੇ ਵੱਡੇ ਵੱਡੇ ਮਹਿਲ ਬਣਾਉਂਦੇ ਹੁੰਦੇ ਸੀਗੇ, ਜਿੱਥੇ ਉਹ ਕੰਜਰੀਆਂ ਨਚਾਉਂਦੇ ਹੁੰਦੇ ਸੀਗੇ। ਤੇ ਇੱਕ ਵੀਡੀਓ ਵੀ ਬਣਾਈ ਪੁਲ ਕੰਜਰੀ, ਜਿੱਥੇ ਕਿ ਮਹਾਰਾਜਾ ਰਣਜੀਤ ਸਿੰਘ ਕੰਜਰੀਆਂ ਨਚਾਉਂਦਾ ਹੁੰਦਾ ਸੀਗਾ ਨਾਚ ਗਾਣਾ ਮਨੋਰੰਜਨ ਕਰਨ ਵਾਸਤੇ। ਤੇ ਉਹਦਾ ਨਾ ਹੀ ਸੇਮ ਸਿਸਟਮ ਇਸ ਹਦੀਰੇ ਦਾ ਵਾ। ਇਹਦਾ ਨਾਂ Hadira ਹੈ ਇਮਾਰਤ ਦਾ। ਵੀ ਇੱਥੇ ਵੀ ਜਿਹੜੇ ਉਹ ਸੁਲਤਾਨ ਸੀਗੇ, Lodhi ਸੀਗੇ, ਉਹ ਇੱਥੇ ਆਪ ਦਾ ਮਨੋਰੰਜਨ ਕਰਨ ਵਾਸਤੇ ਇਸ ਇਮਾਰਤ ਨੂੰ ਉਹਨਾਂ ਨੇ ਬਣਵਾਇਆ ਸੀਗਾ। ਦਿਸਦੇ ਪਏ ਜੇ ਨਾ ਜਗ੍ਹਾ, ਇੱਥੇ ਉਹ ਜਿਹੜੀ ਨਾਚ ਰੰਗਾਰੰਗ ਪ੍ਰੋਗਰਾਮ ਕੀਤਾ ਜਾਂਦਾ ਸੀਗਾ ਤੇ ਮਨੋਰੰਜਨ ਵਾਸਤੇ। ਯਾਰ, ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀਗੇ, ਉਹਨਾਂ ਨੂੰ ਬੜਾ ਸ਼ੌਕ ਹੁੰਦਾ ਸੀਗਾ ਇਵੇਂ ਦੇ ਪ੍ਰੋਗਰਾਮ ਕਰਨ ਦਾ, ਜਿਹਦੇ 'ਚ ਜਿਵੇਂ ਅੱਜ ਦੇ ਜ਼ਮਾਨੇ ਦੇ ਵਿੱਚ ਡਾਂਸਰਾਂ ਆ ਗਈਆਂ, ਉਦੋਂ ਹੀ ਇਹ ਸਿਸਟਮ ਹੁੰਦਾ ਸੀਗਾ। ਤੇ ਤੁਸੀਂ ਦੇਖੋ ਵੀ ਇੱਥੇ ਉਹ ਜਿਹੜੇ Hadira ਕਰਨ ਵਾਲੀਆਂ ਇਹ ਬੁੜੀਆਂ ਸੀਗੀਆਂ, ਜਨਾਨੀਆਂ ਸੀਗੀਆਂ, ਉਹ ਇੱਥੇ ਨੱਚਦੀਆਂ ਹੁੰਦੀਆਂ ਸੀਗੀਆਂ। ਤੇ ਬਾਕੀ ਆਹ ਜਿਹੜੇ ਤੁਸੀਂ ਜਿੰਨੇ ਆਹ ਵੇਖਦੇ ਪਏ ਜੇ ਨਾ ਆਲੇ, ਇਹਨਾਂ ਦੇ ਵਿੱਚ ਉਹ ਬੈਠ ਕੇ ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀਗੇ, ਉਹ ਵੇਖਦੇ ਹੁੰਦੇ ਸੀਗੇ। ਤਾਂ ਦੇਖੋ ਜੀ, ਕਿੰਨੇ ਹੀ ਬਣੇ ਵਾ ਆਲੇ, ਵੀ ਇਸ ਆਲਿਆਂ ਦੇ ਵਿੱਚ ਉਹ ਮਹਾ ਇਹ ਰਾਜਿਆਂ ਦੀਆਂ ਇਹ ਗੱਦੀਆਂ ਹੁੰਦੀਆਂ ਸੀਗੀਆਂ, ਵੀ ਇੱਥੇ ਬੈਠ ਕੇ ਤੇ ਜਿਹੜਾ ਆ ਥੱਲੇ Hadira ਕਰਦੀ ਪਈ ਏ ਜਨਾਨੀ, ਉਹਨੂੰ ਚੰਗੀ ਤਰ੍ਹਾਂ ਵੇਖ ਸਕਣ। ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਾਂ ਵੀ ਇਹਨੂੰ ਡਿਜ਼ਾਈਨ ਵੀ ਐਦਾਂ ਦਾ ਕੀਤਾ ਗਿਆ ਵੀ ਤੁਸੀਂ ਮੇਰੀ ਆਵਾਜ਼ ਸੁਣੋ ਵੀ ਕਿਵੇਂ ਗੂੰਜਦੀ ਪਈ ਆ ਮੇਰੀ ਆਵਾਜ਼ ਇਹ ਸਾਰੀ ਬਿਲਡਿੰਗ ਦੇ ਵਿੱਚ, ਇਹ ਸਾਰੇ ਹਦੀਰੇ ਦੇ ਵਿੱਚ। ਤੇ ਉੱਤੋਂ ਵੇਖੋ ਵੀ ਕਿੰਨਾ ਗੋਲ ਹੈ ਯਾਰ, ਗੁੰਮਟ ਵੇਖੋ ਕਿੰਨਾ ਗੋਥਿਕ ਸਟਾਈਲ ਦੀ ਛੱਤ ਏ, ਮੁਗਲਾਂ ਦੇ ਵੇਲਿਆਂ ਦੀ ਬਣੀ ਹੈ। Sultanpur Lodhi ਆਪਾਂ ਖੜੇ ਆ, ਜਿਹਨੂੰ ਕਿ Sultanpur ਵੀ ਕਹਿ ਦਿੰਦੇ ਇਸ ਸ਼ਹਿਰ ਨੂੰ। ਤੇ ਇਸ ਬਿਲਡਿੰਗ ਨੂੰ, ਇਸ ਇਮਾਰਤ ਨੂੰ ਨੌਂ ਸੌ ਸਾਲ ਪੁਰਾਣੀ ਇਮਾਰਤ ਹੈ ਤੇ ਖਾਸ ਕਰਕੇ ਇਹਨੂੰ ਸੁਲਤਾਨਾਂ ਦੇ ਲੋਧੀਆਂ ਨੇ ਇਹਨੂੰ ਤਿਆਰ ਕਰਵਾਇਆ ਸੀਗਾ ਖਾਸ ਮਨੋਰੰਜਨ ਵਾਸਤੇ। ਤੇ ਆ ਬਾਕੀ ਤੁਸੀਂ ਆਲੇ ਵੇਖ ਲਓ ਵੀ ਆਲਿਆਂ ਦਾ ਡਿਜ਼ਾਈਨ ਵੇਖੋ ਵੀ ਕਿੰਨਾ ਵਧੀਆ। ਤੇ ਆਹ ਤੁਸੀਂ ਦੇਖੋ, ਵੀ ਉੱਤੋਂ ਵੇਖੋ ਵੀ ਕਿਵੇਂ ਗੁੰਮਟ ਕੀਤਾ ਪਿਆ ਵਾ। ਵੀ ਹੋ ਸਕਦਾ ਯਾਰ ਹੁਣ ਜਿਹੜੀ ਆਪਣੀ ਇਹ ਸਰਕਾਰ ਨੇ ਇਹਨੂੰ ਰੈਨੋਵੇਟ ਕਰ ਦਿੱਤਾ ਵਾ ਤੇ ਇਹਨੂੰ ਕੋਈ ਹੋਰ ਲੁੱਕ ਦੇ ਦਿੱਤੀ, ਪਰ ਉਦੋਂ ਜਿਹੜੀ ਪੁਰਾਣੇ ਜ਼ਮਾਨੇ ਦੇ ਵਿੱਚ ਦਿੱਤੀ ਜਾਂਦੀ ਸੀ ਕਿ ਆ ਜਿਹੜੇ ਆਲੇ ਤੁਸੀਂ ਵੇਖਦੇ ਪਏ ਜੀ ਨਾ, ਇਹਨਾਂ ਦੇ ਵਿੱਚ ਉਹ ਫੁੱਲ ਬੂਟੀਆਂ ਬਣਾਉਂਦੇ ਹੁੰਦੇ ਸੀਗੇ। ਤੇ ਉਦੋਂ ਤਾਂ ਯਾਰ ਕਿਉਂਕਿ ਇੰਨੀਆਂ ਮਸ਼ੀਨੀਆਂ ਮਸ਼ੀਨਾਂ ਨਹੀਂ ਸੀ ਹੁੰਦੀਆਂ, ਤੇ ਇਸ ਕਰਕੇ ਜਿਹੜੇ ਰੰਗ ਹੁੰਦੇ ਸੀਗੇ ਉਹ ਫਲਾਂ ਤੋਂ, ਫੁੱਲਾਂ ਤੋਂ, ਸਬਜ਼ੀਆਂ ਤੋਂ ਲਏ ਜਾਂਦੇ ਸੀਗੇ ਤੇ ਫਿਰ ਹੱਥ ਦੇ ਨਾਲ ਪੇਂਟਿੰਗ ਕਰਦੇ ਹੁੰਦੇ ਸੀਗੇ। ਤੇ ਯਾਰ ਜਿਹੜੇ ਮੁਸਲਮਾਨ ਭਾਈਚਾਰਾ ਹੁੰਦਾ ਸੀਗਾ ਉਹਦੇ 'ਚ ਉਹਨਾਂ 'ਚ ਇੱਕ ਅਲੱਗ ਹੀ ਤਰ੍ਹਾਂ ਦੀ ਯਾਰ ਟੈਲੈਂਟ ਹੁੰਦਾ ਸੀਗਾ ਵੀ ਇੱਦਾਂ ਦੇ ਜਿਹੜੇ ਬਿਲਡਿੰਗਾਂ ਨੂੰ ਉਸਾਰਨਾ, ਤੇ ਬਹੁਤ ਟੈਲੈਂਟ ਨਾਲ ਭਰੇ ਹੁੰਦੇ ਸੀਗੇ ਤੇ ਉਹਨਾਂ ਦੇ ਹੱਥਾਂ ਦੀ ਤਿਆਰ ਹੋਈ ਇਹ ਬਿਲਡਿੰਗ। ਨੌ ਸੌ ਸਾਲ ਇਤਿਹਾਸ ਕਹਿੰਦਾ ਵੀ ਨੌ ਸੌ ਸਾਲ ਪੁਰਾਣੀ ਹੈ। ਆਪਾਂ ਬਾਹਰੋਂ ਵੀ ਤੁਹਾਨੂੰ ਜਾ ਕੇ ਵਿਖਾਵਾਂਗੇ।
ਤੇ ਆਇਓ ਫਿਰ ਮਿੱਤਰੋ, ਆਹ ਵੇਖੋ ਤੁਸੀਂ ਵੀ ਬਾਹਰਲੇ ਪਾਸੋਂ ਇਹਦੀਆਂ ਯਾਰ ਮਹਿਰਾਬਾਂ ਵੇਖੋ ਵੀ ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ। ਨੌ ਸੌ ਸਾਲ ਹੋ ਗਿਆ ਇਤਿਹਾਸ ਕਹਿੰਦਾ ਵੀ, ਪਰ ਇੱਦਾਂ ਲੱਗਦਾ ਜਿਵੇਂ ਸਾਲ ਕੀ ਹੋਇਆ, ਪਰ ਰੈਨੋਵੇਟ ਕਰ ਦਿੱਤਾ ਨਾ। ਤੇ ਯਾਰ ਇਹ ਜਿਹੜਾ Sultanpur Lodhi ਸ਼ਹਿਰ ਏ, ਇਹ ਦਿੱਲੀ ਦੇ Lodhi ਸੁਲਤਾਨਾਂ ਦੇ ਦੁਆਰਾ ਵਸਾਇਆ ਗਿਆ ਸੀਗਾ। ਉਹਨਾਂ ਨੇ ਇਹਨੂੰ ਇਹ ਨਾਮ ਦਿੱਤਾ ਸੀਗਾ। ਇਹਦੇ ਪਿੱਛੇ ਕਾਰਨ ਇਹ ਸੀਗਾ ਵੀ ਗਿਆਰ੍ਹਵੀਂ ਸਦੀ ਦੇ ਵਿੱਚ ਮੁਹੰਮਦ ਗਜ਼ਨਵੀ ਨੇ ਇਸ ਸ਼ਹਿਰ 'ਤੇ ਹਮਲਾ ਕਰ ਦਿੱਤਾ ਸੀਗਾ ਅਤੇ ਇਸ ਸ਼ਹਿਰ ਨੂੰ ਸਾਰਾ ਹੀ ਤਬਾਹ ਕਰ ਦਿੱਤਾ ਸੀਗਾ, ਅਤੇ ਫਿਰ ਮੁੜ ਤੋਂ ਦਿੱਲੀ ਦੇ Lodhi ਸੁਲਤਾਨਾਂ ਨੇ ਇਸ ਸ਼ਹਿਰ ਨੂੰ ਵਸਾਇਆ ਸੀਗਾ ਅਤੇ ਤਦ ਉਹਨਾਂ ਨੇ ਆਪਦੇ ਨਾਂ 'ਤੇ ਹੀ ਇਸ ਸ਼ਹਿਰ ਦਾ ਨਾਮ ਵੀ Sultanpur Lodhi ਰੱਖ ਦਿੱਤਾ। ਅਤੇ ਗੱਲ ਇੱਥੇ ਖਤਮ ਨਹੀਂ ਹੁੰਦੀ, ਫਿਰ ਆ ਜਾਂਦਾ ਵੀ ਸਤਾਰਾਂ ਸੌ ਉਨਤਾਲੀ ਦੇ ਵਿੱਚ ਆ ਜਾਵੇ ਨਾਦਰ ਸ਼ਾਹ ਅਬਦਾਲੀ, ਅਤੇ ਨਾਦਰ ਸ਼ਾਹ ਅਬਦਾਲੀ ਵੀ ਇਹਦੇ 'ਤੇ ਹਮਲਾ ਕਰਦਾ ਅਤੇ ਉਸ ਟਾਈਮ ਇਸ ਸ਼ਹਿਰ ਦੇ ਵਿੱਚ ਬੱਤੀ ਬਾਜ਼ਾਰ ਹੁੰਦੇ ਸੀਗੇ ਅਤੇ ਜਿਹਦੇ ਵਿੱਚ ਪਚਵੰਜਾ ਸੌ ਦੁਕਾਨਾਂ ਹੁੰਦੀਆਂ ਸੀਗੀਆਂ, ਅਤੇ ਉਦੋਂ ਉਹ ਵੀ ਇਹਨੂੰ ਫਿਰ ਤਬਾਹ ਕਰ ਦਿੰਦਾ, ਇਹਦੇ 'ਤੇ ਹਮਲਾ ਕਰਦਾ ਵਾ ਅਤੇ ਇਹਨੂੰ ਨਸ਼ਟ ਕਰ ਦਿੰਦਾ।
ਤੇ ਮਿੱਤਰੋ ਆਹ ਜਿਹੜੇ ਤੁਸੀਂ ਵੇਖਦੇ ਪਏ ਜੇ ਨਾ ਹੁਣ, ਇਹਦੇ ਥੱਲੇ ਹੈਗੀ ਸੁਰੰਗ, ਜਿਹਨੂੰ ਕਿ ਆਪਣੀ ਪੰਜਾਬ ਗੌਰਮੈਂਟ ਨੇ ਇਹਨੂੰ ਸ਼ੀਸ਼ੇ ਦੇ ਵਿੱਚ ਮੜ੍ਹ ਦਿੱਤਾ। ਵੀ ਇਹ ਜਿਹੜੀ ਸੁਰੰਗ ਹੈ ਨਾ, ਇਸ Hadira ਤੋਂ ਸ਼ੁਰੂ ਹੋ ਕੇ ਤੇ Sultanpur ਦੇ ਜਿਹੜਾ Sultanpur ਦਾ ਕਿਲ੍ਹਾ ਹੁੰਦਾ ਸੀਗਾ ਉੱਥੋਂ ਤੱਕ ਇਹ ਸੁਰੰਗ ਜਾਂਦੀ ਹੁੰਦੀ ਸੀਗੀ। ਤੇ ਕਹਿੰਦੇ ਨੇ ਵੀ ਵੀਹ ਪੱਚੀ ਸਾਲ ਪਹਿਲਾਂ ਵੀ ਇਹ ਸੁਰੰਗ ਬੰਦ ਕਰ ਦਿੱਤੀ, ਤੇ ਹੁਣ ਤਾਂ ਤੁਸੀਂ ਦੇਖੋ ਵੀ ਤੁਹਾਡੇ ਸਾਹਮਣੇ ਬੰਦ ਹੀ ਦਿਖਦੀ ਪਈ। ਵੀ ਯਾਰ ਜਦੋਂ ਇੱਦਾਂ ਦੇ ਕਿਲ੍ਹੇ ਬਣਾਏ ਜਾਂਦੇ ਸੀ ਨਾ, ਇਵੇਂ ਦੀਆਂ ਸੁਰੰਗਾਂ ਬਥੇਰੀਆਂ ਬਣਾਈਆਂ ਜਾਂਦੀਆਂ ਸੀਗੀਆਂ ਵੀ ਇੱਕ ਕਿਲ੍ਹੇ ਤੋਂ ਦੂਸਰੇ ਕਿਲ੍ਹੇ ਤੱਕ ਜਾਣ ਵਾਸਤੇ ਰਸਤਾ ਬਣਾਇਆ ਜਾਂਦਾ ਸੀਗਾ, ਕਿਉਂਕਿ ਉਦੋਂ ਇੱਕ ਰਾਜਾ ਆਪਸ ਵਿੱਚ ਚੜ੍ਹਾਈ ਕਰਦੇ ਰਹਿੰਦੇ ਸੀਗੇ, ਇੱਕ ਨੇ ਦੂਜੇ 'ਤੇ ਕਰਤੀ, ਦੂਜੇ ਨੇ ਤੀਜੇ 'ਤੇ ਕਰਤੀ। ਇਸ ਕਰਕੇ ਇਵੇਂ ਦੀਆਂ ਜਿਹੜੀਆਂ ਸੁਰੰਗਾਂ ਆਮ ਤੌਰ 'ਤੇ ਬਣਾਉਂਦੇ ਹੀ ਹੁੰਦੇ ਸੀਗੇ ਵੀ ਆਪਦੀ ਸੇਫਟੀ ਵਾਸਤੇ ਵੀ ਬੋਲੋ ਅਤੇ ਜਾਂ ਫਿਰ ਹੋਰ ਕਿਸੇ ਮਕਸਦ ਵਾਸਤੇ ਵੀ ਇਵੇਂ ਦੀਆਂ ਸੁਰੰਗਾਂ ਜਿਹੜੀਆਂ ਤਿਆਰ ਕਰਦੇ ਹੁੰਦੇ ਸੀਗੇ। ਅਤੇ ਹੋਰ ਕਿਲ੍ਹੇ ਕਿਲ੍ਹਿਆਂ ਦੇ ਨਾਲ ਸੁਰੰਗਾਂ ਬਣਾ ਦਿੰਦੇ ਹੁੰਦੇ ਸੀਗੇ।
ਇਹ ਖੂਹ ਬਣਾਉਂਦੇ ਹੁੰਦੇ ਸੀਗੇ, ਜਿਵੇਂ ਹੁਣ ਅੱਜ ਦੇ ਟਾਈਮ ਦੇ ਵਿੱਚ ਆਪਾਂ ਮੱਛੀ ਬੋਰ ਕਰਾਉਣੇ, ਉਵੇਂ ਖੂਹ ਬਣਾਉਂਦੇ ਹੁੰਦੇ ਸੀਗੇ ਪਾਣੀ ਦੀ ਸਿੰਚਾਈ ਵਾਸਤੇ। ਇਹ ਸੁਰੰਗ ਕਿੰਨੀ ਲੰਮੀ ਡੂੰਘੀ ਆਪਾਂ ਨੂੰ ਇਹਦੇ ਬਾਰੇ ਤਾਂ ਨਹੀਂ ਪਤਾ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਠੋਕ ਦਿਓ। ਤੇ ਯਾਰ ਜਿਹੜੀ ਇਹਦੀ ਚਿਣਾਈ ਹੋਈ ਨਾ, ਉਹ ਨਾਨਕਸ਼ਾਹੀ ਇੱਟਾਂ ਦੀ ਹੋਈ ਵਾ, ਕਿਉਂਕਿ ਮੁਗਲੀ ਜਿਹੜੇ ਇਵੇਂ ਬੰਦੇ ਮੁਸਲਮਾਨ ਜਿਹੜੇ ਇੱਦਾਂ ਦੇ ਜਦੋਂ ਮਹਿਲ ਮਕਬਰੇ ਹੋ ਗਏ, ਹਵੇਲੀਆਂ ਹੋ ਗਈਆਂ ਤਿਆਰ ਕਰਦੇ ਸੀ, ਉਦੋਂ ਨਾਨਕਸ਼ਾਹੀ ਇੱਟ ਹੀ ਵਰਤੀ ਜਾਂਦੀ ਸੀਗੀ। ਤੇ ਆਹ ਤੁਸੀਂ ਦੇਖੋ ਮਿੱਤਰੋ, ਇੱਕ ਗੱਲ ਹੋਰ ਮੈਨੂੰ ਚੇਤਾ ਭੁੱਲ ਗਈ ਸੀ, ਮੈਂ ਫੇਰ ਤੁਹਾਨੂੰ ਦੱਸਦਾ ਵੀ ਯਾਰ ਆਪਣੇ ਜਿਹੜੀਆਂ ਪੁਰਾਤਨ ਇਮਾਰਤਾਂ ਨੇ, ਇਤਿਹਾਸ ਏ ਵੀ ਜ਼ਿਆਦਾਤਰ ਵੀ ਯੂਥ ਨੂੰ, ਆਪਣੀਆਂ ਜਿਹੜੀਆਂ ਪੁਰਾਤਨ ਇਮਾਰਤਾਂ ਨੇ, ਇਤਿਹਾਸ ਜ਼ਿਆਦਾਤਰ ਤਾਂ ਯੂਥ ਨੂੰ ਨਹੀਂ ਪਤਾ। ਵੀ ਯਾਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਵੀ ਇਵੇਂ ਦੀਆਂ ਜਿਹੜੀਆਂ ਇਮਾਰਤਾਂ ਨੇ, ਇਹਨਾਂ ਨੂੰ ਵੇਖਣ ਦਾ ਉਦੋਂ ਹੀ ਮਜ਼ਾ ਆਉਂਦਾ ਵੀ ਜਿੰਨਾ ਚਿਰ ਇਸ ਇਮਾਰਤਾਂ ਦਾ ਇਤਿਹਾਸ ਨਾ ਪਤਾ ਹੋਵੇ। ਵੀ ਜਿਸ ਬੰਦੇ ਨੂੰ ਇਸ ਇਮਾਰਤ ਦਾ ਇਤਿਹਾਸ ਪਤਾ ਹੋਵੇਗਾ ਵੀ ਉਹਨੂੰ ਹੀ ਇਹਦੀ ਖਾਸੀਅਤ ਪਤਾ ਹੋਵੇਗੀ, ਉਹਨੂੰ ਹੀ ਇਹਨੂੰ ਵੇਖਣ ਦਾ ਮਜ਼ਾ ਆਵੇਗਾ। ਨਹੀਂ ਤਾਂ ਇਹ ਵਰਗੇ ਨੂੰ ਵੀ ਜੇ ਇਤਿਹਾਸ ਇਹਦਾ ਨਹੀਂ ਪਤਾ ਤੇ ਐਵੇਂ ਚੱਕਰ ਜਿਹਾ ਕੱਢ ਕੇ ਤੇ ਫਿਰ ਘਰਾਂ ਨੂੰ ਚਲੇ ਜਾਣਾ, ਵੀ ਉਹਦਾ ਕੋਈ ਫਾਇਦਾ ਨਹੀਂ ਗਾ। ਵੀ ਜਿਸ ਚੀਜ਼ ਤੇ ਆਪਾਂ ਆਏ ਆ, ਜਿਸ ਜਗ੍ਹਾ ਤੇ ਆਏ ਆ, ਉਹਦਾ ਇਤਿਹਾਸ ਵੀ ਪਤਾ ਹੋਵੇ ਤੇ ਮਜ਼ਾ ਫਿਰ ਦੁੱਗਣਾ ਹੋ ਜਾਂਦਾ। ਇਹ ਸੀਗੀ ਆਪਣੀ ਅੱਜ ਦੀ ਵੀਡੀਓ Hadira ਦੀ, ਜਿਹੜਾ ਕਿ Sultanpur Lodhi ਦੇ ਵਿੱਚ ਸਥਿਤ ਹੈ। ਵਧੀਆ ਯਾਰ ਇਮਾਰਤ ਹੈ, ਦਿਲ ਖੁਸ਼ ਹੋ ਗਿਆ ਵੀ ਇਹਨੂੰ ਵੇਖ ਕੇ, ਕਿਉਂਕਿ ਵੀ ਜ਼ਿਆਦਾਤਰ ਇਦਾਂ ਦੀਆਂ ਜਿਹੜੀਆਂ ਪੁਰਾਤਨ ਇਮਾਰਤਾਂ ਨਾ, ਉਹ ਯਾਰ ਨਸ਼ਟ ਹੀ ਕੀਤੀਆਂ ਪਈਆਂ ਲੋਕਾਂ ਨੇ, ਪਰ ਇਹ ਜਿਹੜੀ ਆਪਣੀ ਸਰਕਾਰ ਨੇ ਇਹਨੂੰ ਸੰਭਾਲ ਕੇ ਰੱਖ ਲਿਆ, ਇਸ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਆਪਾਂ ਹੁਣ ਇੱਕ ਹੋਰ ਐਵੇਂ ਦੀ ਵਧੀਆ ਜਿਹੀ ਵੀਡੀਓ ਦੇ ਨਾਲ। ਓਕੇ ਜੀ।